ਤੇ ਉਹ ਵੀਡੀਓ ਕਾਲ ਦੇ ਵਿੱਚ ਜਦੋਂ ਵੀਡੀਓ ਥੋੜੀ ਜਿਹੀ ਚੱਲਦੀ ਹੈ 1-2 ਸੈਕਿੰਡ ਦੀ, ਉਸ ਤੋਂ ਬਾਅਦ ਹੋ ਜਾਂਦੀ ਹੈ। ਤੇ ਜਦੋਂ ਨਿਊ ਦੀ ਮੈਂ ਆਪਣਾ ਫੇਸ ਨਹੀਂ ਦਿਖਾਉਂਦਾ, ਬੈਕ ਕੈਮਰਾ ਕਰ ਲੈਂਦਾ। ਤੇ ਉਹਨੂੰ ਐਡੀਟਿੰਗ ਕਰਕੇ ਮੈਨੂੰ ਦੁਬਾਰਾ ਸੈਂਡ ਕੀਤਾ ਜਾਂਦਾ ਵੀ ਉਸ ਤੋਂ ਬਾਅਦ ਮੈਨੂੰ ਇੱਕ ਮੈਸੇਜ ਆਉਂਦਾ ਵੀ ਮੈਂ ਇਹ ਤੁਹਾਡੇ ਫੇਸਬੁੱਕ ਤੇ, ਤੁਹਾਡੀ ਫੈਮਿਲੀ ਫਰੈਂਡ ਨੂੰ, ਤੁਹਾਡੇ ਇੰਸਟਾਗ੍ਰਾਮ ਅਕਾਊਂਟ ਤੇ ਵੀ ਮੈਂ ਇਹਨੂੰ ਅਪਲੋਡ ਕਰ ਦੂੰਗਾ। ਮੈਸੇਜ ਜਿਹੜੀ ਚੈਟਿੰਗ ਹੈ ਉਹ ਕੁੜੀ ਕਰ ਰਹੀ ਹੈ। ਜਦੋਂ ਕਾਲ ਆਉਂਦੀ ਹੈ ਉੱਥੇ ਬੰਦਾ ਗੱਲ ਕਰ ਰਿਹਾ, ਕਹਿੰਦਾ ਮੈਂ 20,000 ਰੁਪਇਆ ਦਿਓ, ਮੈਂ ਤੁਹਾਡੀ ਵੀਡੀਓ ਡਿਲੀਟ ਕਰ ਦੂੰਗਾ। ਨਹੀਂ ਦਿਖਾ ਸਕਦਾ ਕੋਈ ਵੀਡੀਓ, ਉਹਨੇ ਐਡੀਟਿੰਗ ਆ ਦੇਖੋ ਇੱਦਾਂ ਐਡੀਟਿੰਗ ਕਰਕੇ ਮੈਨੂੰ ਭੇਜੀ ਹੋਈ ਹੈ, ਠੀਕ ਹੈ ਨਾ ਜੀ? ਕੋਈ ਉੱਦਾਂ ਦੀ ਵੀਡੀਓ ਬਣਾਈ ਹੋਈ ਹੈ ਉਹਨੇ, ਕਿਉਂਕਿ ਮੈਂ ਨਹੀਂ ਸ਼ੇਅਰ ਕਰ ਸਕਦਾ। ਥੋੜ੍ਹਾ ਜਿਹਾ ਖਿਆਲ ਰੱਖੋ ਵੀ ਕੋਈ ਅਨਨੋਨ ਨੰਬਰ ਜਾਂ ਕੋਈ ਅਨਨੋਨ ਮੈਸੇਜ ਆਉਂਦਾ ਵਾ, ਉਹਦੇ 'ਤੇ ਗੌਰ ਨਾ ਕਰੋ, ਉਹਨੂੰ ਕੋਈ ਆਪਣਾ ਅਕਾਊਂਟ ਨੰਬਰ ਨਾ ਦਿਓ, ਉਹਨੂੰ ਕੋਈ ਆਪਣਾ ਭੇਤ ਨਾ ਦਿਓ। ਕੰਪਲੇਂਟ ਦਰਜ ਕਰਾਉਣ ਗਿਆ ਸੀਗਾ ਜੀ, ਉੱਥੇ ਆਈਓ ਸਾਹਿਬ ਮਿਲੇ ਸੀਗੇ, ਉਹ ਕਹਿੰਦੇ ਵੀ ਸਾਡੇ ਕੋਲ ਰੋਜ਼ ਇੱਦਾਂ ਦੇ 5-6 ਕੇਸ ਆ ਰਹੇ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਜੇਕਰ ਤੁਸੀਂ ਵੀ ਸੋਸ਼ਲ ਸਾਈਟ ਚਲਾਉਣ ਦੇ ਸ਼ੌਕੀਨ ਹੋ ਜਾਂ ਫੇਸਬੁੱਕ ਚਲਾਉਂਦੇ ਹੋ ਜਾਂ ਇੰਸਟਾਗ੍ਰਾਮ ਚਲਾਉਂਦੇ ਹੋ, ਤਾਂ ਇਹ ਖਬਰ ਤੁਹਾਡੇ ਵਾਸਤੇ ਅਹਿਮ ਹੋਣ ਜਾ ਰਹੀ ਹੈ, ਕਿਉਂਕਿ ਇੱਕ ਤੁਹਾਨੂੰ ਫੇਸਬੁੱਕ ਦੇ ਉੱਤੇ ਫਰੈਂਡ ਰਿਕੁਐਸਟ ਆਉਂਦੀ ਹੈ, ਤੁਸੀਂ ਉਹ ਫਰੈਂਡ ਰਿਕੁਐਸਟ ਅਸੈਪਟ ਕਰ ਲੈਂਦੇ ਹੋ। ਉਹ ਸਿਰਫ ਕੁੜੀ ਦੀ ਫਰੈਂਡ ਰਿਕੁਐਸਟ ਹੁੰਦੀ ਹੈ। ਉਸ ਤੋਂ ਬਾਅਦ ਤੁਹਾਡੇ ਨਾਲ ਚੈਟ ਕੀਤੀ ਜਾਂਦੀ ਹੈ, ਫਿਰ ਤੁਹਾਡੇ ਕੋਲੋਂ ਨੰਬਰ ਮੰਗਿਆ ਜਾਂਦਾ ਹੈ, ਤੁਸੀਂ ਨੰਬਰ ਦੇ ਦਿੰਦੇ ਹੋ, ਫਿਰ ਤੁਹਾਨੂੰ WhatsApp ਦੇ ਉੱਤੇ ਕਾਲ ਆਉਂਦੀ ਹੈ। ਪਰ ਉਹ ਕਾਲ ਪਹਿਲਾਂ ਨਾਰਮਲ ਹੁੰਦੀ ਹੈ, ਉਸ ਤੋਂ ਬਾਅਦ ਉਹ ਆਪਣੇ ਹੋ ਜਾਂਦੀ ਹੈ, ਕੱਪੜੇ ਉਤਾਰ ਦਿੰਦੀ ਹੈ। ਬੰਦਾ ਜਿਹੜਾ ਸਾਹਮਣੇ ਵਾਲਾ ਹੁੰਦਾ ਆ, ਉਹ ਦੇਖ ਕੇ ਪਹਿਲਾਂ ਤਾਂ ਹੈਰਾਨ ਪਰੇਸ਼ਾਨ ਹੋ ਜਾਂਦਾ ਵੀ ਇਹ ਕੀ ਹੋ ਗਿਆ। ਫਿਰ ਉਸ ਤੋਂ ਬਾਅਦ ਉਹ ਜਦੋਂ ਬੰਦਾ ਫੋਨ ਕੱਟ ਦਿੰਦਾ ਤਾਂ ਫਿਰ ਉਹ ਜਿਹੜੀ ਅੱਗੋਂ ਲੇਡੀਜ਼ ਹੁੰਦੀ ਹੈ, ਲੇਡੀਜ਼ ਵੱਲੋਂ ਮੈਸੇਜ ਕੀਤਾ ਜਾਂਦਾ ਆ, ਉਹਨੂੰ ਵੀਡੀਓ ਬਣਾ ਕੇ ਭੇਜੀ ਜਾਂਦੀ ਹੈ ਤੇ ਉਸ ਵੀਡੀਓ ਦੇ ਵਿੱਚ ਕੁਝ ਐਸੀਆਂ ਅਸ਼ਲੀਲ ਹਰਕਤਾਂ ਹੁੰਦੀਆਂ ਨੇ ਤੇ ਜਿਹਦੇ ਨਾਲ ਉਹ ਬੰਦਾ ਪਰੇਸ਼ਾਨ ਹੋ ਜਾਂਦਾ ਹੈ ਤੇ ਡਰ ਜਾਂਦਾ ਹੈ ਤੇ ਉਸ ਤੋਂ ਬਾਅਦ ਅਸਲੀ ਕੰਮ ਸ਼ੁਰੂ ਹੋ ਜਾਂਦਾ ਆ, ਕਿਉਂਕਿ ਉਹ ਬਲੈਕਮੇਲਰ ਜਿਹੜੇ ਹੁੰਦੇ ਨੇ, ਉਹ ਬਲੈਕਮੇਲ ਕਰਕੇ ਤੁਹਾਡੇ ਕੋਲੋਂ ਪੈਸੇ ਐਂਠਣ ਦੀ ਕੋਸ਼ਿਸ਼ ਕਰਦੇ ਨੇ, ਪੈਸੇ ਠੱਗਣ ਦੀ ਕੋਸ਼ਿਸ਼ ਕਰਦੇ ਨੇ। ਤੇ ਅਜਿਹਾ ਹੀ ਇੱਕ ਮਾਮਲਾ ਜਿਹੜਾ Ludhiana ਤੋਂ ਸਾਹਮਣੇ ਆਇਆ। ਸਾਡੇ ਨਾਲ ਇੱਕ ਸੱਜਣ ਮੌਜੂਦ ਨੇ, ਉਹਨਾਂ ਨਾਲ ਵੀ ਇਹ ਘਟਨਾ ਵਾਪਰੀ ਹੈ। ਤੇ ਇੱਕ ਗੱਲ ਮੈਂ ਇੱਥੇ ਹੋਰ ਤੁਹਾਨੂੰ ਦੱਸ ਦੇਣੀ ਚਾਹੁੰਦਾ ਆ ਵੀ ਇਹ ਜਿਹੜੇ ਫਰੈਂਡ ਰਿਕੁਐਸਟ ਭੇਜਦੇ ਨੇ, ਇਹ ਪਹਿਲਾਂ ਤੁਹਾਡੀ ਫੇਸਬੁੱਕ ਆਈਡੀ ਦੇ ਵਿੱਚ ਜਾ ਕੇ ਤੁਹਾਡੇ ਬਾਰੇ ਸਾਰੀ ਜਾਣਕਾਰੀ ਹਾਸਲ ਕਰ ਲੈਂਦੇ ਨੇ, ਫਿਰ ਉਸ ਤੋਂ ਬਾਅਦ ਆਪਣਾ ਖੇਲ ਸ਼ੁਰੂ ਕਰ ਦਿੰਦੇ ਨੇ। ਹੁਣ ਇਸ ਬੰਦੇ ਨਾਲ ਜੋ ਹੋਇਆ ਵੀ ਇਹਨੇ ਸੋਚਿਆ ਵੀ ਸ਼ਾਇਦ ਮੇਰੇ ਇਹ ਕਿਸੇ ਕਸਟਮਰ ਦੀ ਕਾਲ ਹੈ, ਮੇਰੇ ਕੋਲ ਨੰਬਰ ਮੰਗ ਰਿਹਾ, ਇਹਨਾਂ ਨੇ ਨੰਬਰ ਦੇ ਦਿੱਤਾ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ, ਮੈਂ ਦੱਸ ਚੁੱਕਿਆ ਵੀ ਵੀਡੀਓ ਕਾਲ ਕੀਤੀ ਹੈ, ਵੀਡੀਓ ਕਾਲ ਦੇ ਵਿੱਚ ਹੋ ਜਾਂਦੀ ਤੇ ਉਸ ਤੋਂ ਬਾਅਦ ਇਹਦੇ ਕੋਲ ਬਲੈਕਮੇਲ ਕਰਕੇ ਇਹਦੇ ਕੋਲੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਤੇ ਜਾਣਕਾਰੀ ਲੈ ਲੈਂਦੇ ਆ ਵੀ ਕੀ ਸੀ ਪੂਰਾ ਮਾਮਲਾ।
ਕੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸਰ ਨਾਮ ਹੈ ਸਰ ਹਰਸ਼ ਵਰਮਾ।
ਹਾਂਜੀ, ਕੀ ਹੋਇਆ ਕੀ ਸੀ?
ਮੇਰਾ ਆਪਣਾ ਟੂਰ ਐਂਡ ਟਰੈਵਲ ਦਾ ਕੰਮ ਹੈ। ਅਕਸਰ ਮੈਂ ਨਾ ਜੇ ਕਿਤੇ ਜਾਂਦਾ ਵਾਂ ਤਾਂ ਮੈਂ ਆਪਣੀ ਪੋਸਟ ਪਾਉਂਦਾ, ਉੱਤੇ ਮੈਂ ਆਪਣਾ ਨੰਬਰ ਵੀ ਸ਼ੇਅਰ ਕਰਦਾ। ਅਤੇ ਉੱਥੇ ਕੀ ਹੋਇਆ, ਮੈਨੂੰ ਇੱਕ ਫਰੈਂਡ ਰਿਕੁਐਸਟ ਆਉਂਦੀ ਹੈ ਕਿਸੇ ਕੁੜੀ ਦੀ ਅਤੇ ਉਹ ਮੇਰੇ ਕੋਲ ਨੰਬਰ ਮੰਗਦੀ ਹੈ ਅਤੇ ਮੈਂ ਐਜ਼ it is ਆਪਣਾ ਚਲੋ ਇੱਕ ਕਸਟਮਰ ਦੇ ਤੌਰ 'ਤੇ ਉਹਨੂੰ ਨੰਬਰ ਸ਼ੇਅਰ ਕਰ ਦਿੰਦਾ। ਅਕਸਰ ਮੇਰਾ ਨੰਬਰ ਫੇਸਬੁੱਕ 'ਤੇ ਵੀ ਹੈ, ਇੰਸਟਾ 'ਤੇ ਵੀ ਹੈ, ਅਤੇ ਮੈਂ ਨੰਬਰ ਸ਼ੇਅਰ ਕਰ ਦਿੰਦਾ। ਉਸ ਤੋਂ ਬਾਅਦ ਮੈਨੂੰ WhatsApp 'ਤੇ ਮੈਸੇਜ ਕਰਦੀ ਹੈ ਹਾਏ ਹੈਲੋ ਦਾ, ਅਤੇ ਮੈਂ ਰਿਪਲਾਈ ਚਲੋ ਹਾਏ ਹੈਲੋ ਦਾ ਕਰਤਾ। ਮੈਂ ਉਸ ਤੋਂ ਬਾਅਦ ਸਾਈਡ 'ਤੇ ਫੋਨ ਰੱਖ ਦਿੰਦਾ। ਅਤੇ ਮੈਂ ਸਵੇਰੇ 5, 5:30 ਵਜੇ ਕਿਤੋਂ ਆਊਟਰ ਤੋਂ ਆ ਰਿਹਾ ਸੀ ਡਰਾਈਵ ਕਰਕੇ, ਅਤੇ ਉਹ ਵੀਡੀਓ ਕਾਲ ਆਉਂਦੀ ਹੈ ਮੈਨੂੰ। ਉਹ ਵੀਡੀਓ ਕਾਲ ਆਉਣ 'ਤੇ ਹੀ ਮੈਂ ਜੇਕਰ ਵੀਡੀਓ ਕਾਲ ਓਕੇ ਕੀਤੀ ਹੈ ਵੀ ਮੈਨੂੰ ਨਹੀਂ ਪਤਾ ਵੀ ਉਹ ਕੀ ਸੀ, ਮੈਂ ਉਹਨੂੰ ਓਕੇ ਕਰਦਾ ਅਤੇ ਉੱਥੇ ਇੱਕ ਕੁੜੀ ਆਉਂਦੀ ਹੈ ਵੀਡੀਓ ਕਾਲ 'ਤੇ, ਅਤੇ ਮੈਂ ਉਹਨੂੰ ਪਛਾਣਨ ਦੀ ਕੋਸ਼ਿਸ਼ ਕਰਦਾ ਵੀ ਕਿਤੇ ਕੋਈ ਮੇਰਾ ਆਪਣਾ ਤਾਂ ਨਹੀਂ ਹੈ ਜਾਂ ਕੋਈ ਮੇਰਾ ਕੋਈ ਕਸਟਮਰ ਤਾਂ ਨਹੀਂ ਹੈ। ਅਤੇ ਉਹ ਵੀਡੀਓ ਕਾਲ ਦੇ ਵਿੱਚ ਜਦੋਂ ਵੀਡੀਓ ਥੋੜ੍ਹੀ ਜਿਹੀ ਚੱਲਦੀ ਹੈ 1-2 ਸੈਕਿੰਡ ਦੀ, ਉਸ ਤੋਂ ਬਾਅਦ ਹੋ ਜਾਂਦੀ ਹੈ। ਅਤੇ ਜਦੋਂ ਨਿਊ ਦੀ ਮੈਂ ਆਪਣਾ ਫੇਸ ਨਹੀਂ ਦਿਖਾਉਂਦਾ, ਬੈਕ ਕੈਮਰਾ ਕਰ ਲੈਂਦਾ, ਅਤੇ ਉਹਨੂੰ ਐਡੀਟਿੰਗ ਕਰਕੇ ਮੈਨੂੰ ਦੁਬਾਰਾ ਸੈਂਡ ਕੀਤਾ ਜਾਂਦਾ ਵੀ ਉਸ ਤੋਂ ਬਾਅਦ ਮੈਨੂੰ ਇੱਕ ਮੈਸੇਜ ਆਉਂਦਾ ਵੀ ਮੈਂ ਇਹ ਤੁਹਾਡੇ ਫੇਸਬੁੱਕ 'ਤੇ, ਤੁਹਾਡੀ ਫੈਮਿਲੀ ਫਰੈਂਡ ਨੂੰ, ਤੁਹਾਡੇ ਇੰਸਟਾਗ੍ਰਾਮ ਅਕਾਊਂਟ 'ਤੇ ਵੀ ਮੈਂ ਇਹਨੂੰ ਅਪਲੋਡ ਕਰ ਦੂੰਗਾ। ਅਗਰ ਤੁਸੀਂ ਅਪਲੋਡ ਨਹੀਂ ਕਰਾਉਣਾ ਚਾਹੁੰਦੇ ਤਾਂ ਉਸ ਤੋਂ ਬਾਅਦ ਮੇਰੇ ਕੋਲੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਅਤੇ ਪਹਿਲਾਂ 5000 ਦੀ ਮੰਗ ਕੀਤੀ ਜਾਂਦੀ ਆ। ਉਸ ਤੋਂ ਬਾਅਦ ਮੈਨੂੰ ਇੱਕ ਕਾਲ ਆਉਂਦੀ ਹੈ। ਪਹਿਲਾਂ ਮੈਸੇਜ ਜਿਹੜੀ ਚੈਟਿੰਗ ਹੈ ਉਹ ਕੁੜੀ ਕਰ ਰਹੀ ਹੈ। ਜਦੋਂ ਕਾਲ ਆਉਂਦੀ ਹੈ ਉੱਥੇ ਬੰਦਾ ਗੱਲ ਕਰ ਰਿਹਾ, ਕਹਿੰਦਾ ਮੈਂ 20,000 ਰੁਪਇਆ ਦਿਓ, ਮੈਂ ਤੁਹਾਡੀ ਵੀਡੀਓ ਡਿਲੀਟ ਕਰ ਦੂੰਗਾ। ਅਤੇ ਉਸ ਤੋਂ ਬਾਅਦ ਮੈਨੂੰ ਸਵੇਰ ਦਾ ਬੰਦਾ ਮੈਸੇਜ ਕਰ ਰਿਹਾ ਵਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਅਗਰ ਤੁਸੀਂ ਆਹ ਕੈਮਰੇ 'ਚ ਦੇਖੋਗੇ, ਆਹ ਮੈਨੂੰ ਅੱਜ ਵੀ ਤੁਸੀਂ ਦੇਖੋਗੇ ਆਹ ਮੈਸੇਜ ਆ ਰਿਹਾ, ਆਹ ਨੰਬਰ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਆਹ ਦੇਖੋ, ਸਵੇਰ ਦੇ ਮੈਨੂੰ ਮੈਸੇਜ ਆ ਰਹੇ ਆ, ਮੈਂ ਰਿਪਲਾਈ ਨਹੀਂ ਕਰ ਰਿਹਾ।
ਤੁਸੀਂ ਵੀਡੀਓ ਦਿਖਾ ਸਕਦੇ ਹੋ?
ਨਹੀਂ, ਮੈਂ ਵੀਡੀਓ ਸਰ ਨਹੀਂ ਦਿਖਾ ਸਕਦਾ ਕੋਈ ਵੀਡੀਓ। ਉਹਨੇ ਐਡੀਟਿੰਗ, ਆਹ ਦੇਖੋ, ਇੱਦਾਂ ਐਡੀਟਿੰਗ ਕਰਕੇ ਮੈਨੂੰ ਭੇਜੀ ਹੋਈ ਹੈ।
ਅੱਛਾ,
ਠੀਕ ਹੈ ਨਾ ਜੀ, ਕੋਈ ਉੱਦਾਂ ਦੀ ਵੀਡੀਓ ਬਣਾਈ ਹੋਈ ਹੈ ਉਹਨੇ, ਕਿਉਂਕਿ ਮੈਂ ਨਹੀਂ ਸ਼ੇਅਰ ਕਰ ਸਕਦਾ। ਵੀ ਮੈਂ ਸਕਰੀਨਸ਼ੋਟ ਕਰਕੇ ਵੀ ਮੈਂ ਆਪਣੇ ਫੇਸਬੁੱਕ ਅਕਾਊਂਟ 'ਤੇ ਪਾਇਆ ਹੋਇਆ ਵਾ ਵੀ ਪਲੀਜ਼ ਅਗਰ ਕੋਈ ਮੇਰੇ ਨਾਮ 'ਤੇ ਤੁਹਾਡੇ ਕੋਲ ਪੈਸੇ ਠੱਗਣ ਦੀ ਕੋਸ਼ਿਸ਼ ਕਰਦਾ ਵਾ, ਪਲੀਜ਼ ਇਸ ਚੀਜ਼ ਨੂੰ ਇਗਨੋਰ ਕਰੋ। ਅਗਰ ਤੁਹਾਨੂੰ ਕੋਈ ਵੀਡੀਓ ਆਉਂਦੀ ਹੈ, ਇਹਨੂੰ ਅੱਗੇ ਸ਼ੇਅਰ ਨਾ ਕਰੋ ਅਤੇ ਇਹਨੂੰ ਡਿਲੀਟ ਕਰ ਦਿੱਤਾ ਜਾਵੇ। ਅਤੇ ਤੁਸੀਂ ਵੀ ਅੱਗੇ ਵਾਸਤੇ ਥੋੜ੍ਹਾ ਜਿਹਾ ਖਿਆਲ ਰੱਖੋ ਵੀ ਕੋਈ ਅਨਨੋਨ ਨੰਬਰ ਜਾਂ ਕੋਈ ਅਨਨੋਨ ਮੈਸੇਜ ਆਉਂਦਾ ਵਾ, ਉਹਦੇ 'ਤੇ ਗੌਰ ਨਾ ਕਰੋ, ਉਹਨੂੰ ਕੋਈ ਆਪਣਾ ਅਕਾਊਂਟ ਨੰਬਰ ਨਾ ਦਿਓ, ਉਹਨੂੰ ਕੋਈ ਆਪਣਾ ਭੇਤ ਨਾ ਦਿਓ।
ਤੁਸੀਂ ਇਹਦੇ ਵਾਸਤੇ ਕੋਈ ਸਾਈਬਰ ਕ੍ਰਾਈਮ ਦੇ ਵਿੱਚ ਕੋਈ ਕੰਪਲੇਂਟ ਦਰਜ ਕਰਵਾਈ ਸੀ? ਤੁਸੀਂ ਗਏ ਸੀ ਉੱਥੇ?
ਹਾਂਜੀ, ਮੈਂ ਕੰਪਲੇਂਟ ਦਰਜ ਕਰਾਉਣ ਗਿਆ ਸੀਗਾ ਜੀ। ਉੱਥੇ ਆਈਓ ਸਾਹਿਬ ਮਿਲੇ ਸੀਗੇ, ਉਹ ਕਹਿੰਦੇ ਵੀ ਸਾਡੇ ਕੋਲ ਰੋਜ਼ ਇੱਦਾਂ ਦੇ 5-6 ਕੇਸ ਆ ਰਹੇ ਨੇ। ਤੁਸੀਂ ਕਹਿੰਦੇ ਵੀ, ਉਹ ਕਹਿੰਦੇ ਵੀ ਤੁਸੀਂ ਬਹਿ ਜਾਓ, ਅੱਧਾ ਘੰਟਾ ਬਹਿ ਜਾਓ, ਘੰਟਾ ਬਹਿ ਜਾਓ, ਰੋਜ਼ ਦੇ ਘੱਟੋ ਘੱਟ 5-6 ਕੇਸ ਆ ਰਹੇ ਨੇ ਵੀ ਹਰ ਇੱਕ ਲੋਕਾਂ ਨਾਲ ਫਰੋਡ ਹੋ ਰਿਹਾ, ਕਿਸੇ ਕੋਲ 20,000 ਠੱਗਿਆ ਜਾ ਰਿਹਾ, ਕਿਸੇ ਕੋਲ 50,000 ਠੱਗਿਆ ਜਾ ਰਿਹਾ। ਉਹਨਾਂ ਦਾ ਵੀ ਇਹੀ ਕਹਿਣਾ ਵੀ ਤੁਸੀਂ ਇਸ ਚੀਜ਼ ਨੂੰ ਰਿਪਲਾਈ ਨਾ ਕਰੋ।
ਤੇ ਪੰਜਾਬ ਸਰਕਾਰ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ ਹੈ, ਸਾਈਬਰ ਕ੍ਰਾਈਮ ਜਿਹੜੇ ਹੁੰਦੇ ਨੇ ਉਹਦੇ ਵਿੱਚ 1930 ਨੰਬਰ ਦੇ ਉੱਤੇ ਕਾਲ ਕਰਕੇ ਤੇ ਆਪਾਂ ਕੰਪਲੇਂਟ ਦਰਜ ਕਰਵਾ ਸਕਦੇ ਹਾਂ, ਕਿਉਂਕਿ ਆਪਣੀ ਸੇਫ ਸਾਈਟ ਹੁੰਦੀ ਹੈ ਤੇ ਇਹਦੇ ਵਿੱਚ ਜੇ ਅਸੀਂ ਕੰਪਲੇਂਟ ਦਰਜ ਨਹੀਂ ਕਰਵਾਉਂਦੇ ਤੇ ਉਹਦੇ ਨੁਕਸਾਨ ਵੀ ਹੁੰਦੇ ਨੇ, ਤਾਂ ਆਪਾਂ ਨੂੰ ਕਰਵਾਉਣੀ ਚਾਹੀਦੀ ਹੈ। ਤੁਸੀਂ ਵੀ ਇਹ ਨੰਬਰ ਡਾਇਲ ਕਰੋ, 1930 ਨੰਬਰ ਡਾਇਲ ਕਰੋ ਤੇ ਇਹਨੂੰ ਹੈਂਡ ਫਰੀ ਕਰੋ ਤੇ ਆਪਾਂ ਦੇਖਦੇ ਹਾਂ ਵੀ ਸਾਡੀ ਕੰਪਲੇਂਟ ਉੱਥੇ ਸੁਣੀ ਜਾਂਦੀ ਹੈ ਜਾਂ ਨਹੀਂ ਸੁਣੀ ਜਾਂਦੀ।
ਹਾਂਜੀ ਹਾਂਜੀ, ਠੀਕ ਹੈ ਜੀ, ਡਾਇਲ ਕਰ ਲਿਆ ਜੀ ਮੈਂ।
ਡਾਇਲ ਕਰੋ, ਡਾਇਲ ਕਰਕੇ ਤੈਨੂੰ ਹੈਂਡ ਫਰੀ ਕਰੋ।
ਦਿਖਾਓ ਉਧਰ number 1930।
Cyber crime helpline number 1930 में आपका स्वागत है। Welcome to cyber crime line number 1930।
Punjabi ਲਈ 1 ਦਬਾਓ। For English, ਜੇਕਰ ਤੁਸੀਂ ਸਾਈਬਰ ਵਿੱਤੀ ਧੋਖਾਧੜੀ ਸੰਬੰਧੀ ਸ਼ਿਕਾਇਤ ਦਰਜ ਕਰਵਾਉਣਾ ਚਾਹੁੰਦੇ ਹੋ ਤਾਂ 1 ਦਬਾਓ। ਜੇਕਰ
The number you have dialed is currently busy. The number you have dialed is currently busy. Please try again later. Please try again later. The number you have
ਆਪਾਂ ਦੁਬਾਰਾ ਇਹਨੂੰ ਕਰ ਲੈਂਦੇ ਆ 1930 ਨੰਬਰ।
ਪੰਜਾਬੀ ਲਈ 1 ਦਬਾਓ। ਜੇਕਰ ਤੁਸੀਂ ਸਾਈਬਰ ਵਿੱਤੀ ਧੋਖਾਧੜੀ ਸੰਬੰਧੀ ਸ਼ਿਕਾਇਤ ਦਰਜ ਕਰਵਾਉਣਾ ਚਾਹੁੰਦੇ ਹੋ ਤਾਂ 1 ਦਬਾਓ। ਤੁਸੀਂ ਕੋਈ ਸੋਸ਼ਲ ਮੀਡੀਆ ਤੇ ਹੋਏ ਅਪਰਾਧ ਜਿਵੇਂ ਕਿ ਹੈਕਿੰਗ, ਜਾਲੀ ਅਕਾਊਂਟ ਆਦਿ ਸੰਬੰਧੀ ਸ਼ਿਕਾਇਤ ਦਰਜ ਕਰਵਾਉਣਾ ਚਾਹੁੰਦੇ ਹੋ ਤਾਂ 2 ਦਬਾਓ। ਔਰਤਾਂ
The number you have dialed is currently busy. The number you have dialed is currently
ਹੁਣ ਅਸੀਂ ਲਗਾਤਾਰ 4 ਤੋਂ 5 ਵਾਰੀ ਜਿਹੜਾ ਹੈਗਾ ਵਾ ਇਹ 1930 ਨੰਬਰ ਡਾਇਲ ਕੀਤਾ ਆ ਤੇ ਇਹਦੇ ਵਿੱਚ ਇਹੀ ਦੱਸ ਰਿਹਾ ਵੀ ਬਿਜ਼ੀ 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 ਬਿਜ਼ੀ। ਜਾਂ ਤਾਂ ਕ੍ਰਾਈਮ ਵੱਧ ਗਿਆ ਆ ਤੇ ਇਹ ਫੋਨ ਇਸ ਵਾਸਤੇ ਲੋਕੀ ਸ਼ਿਕਾਇਤਾਂ ਕਰ ਰਹੇ ਨੇ ਤੇ ਇਸ ਕਰਕੇ ਬਿਜ਼ੀ ਆ ਰਿਹਾ ਹੈ, ਤੇ ਜਾਂ ਫਿਰ ਇਹ ਨੰਬਰ ਕੰਮ ਨਹੀਂ ਕਰ ਰਿਹਾ ਵੀ ਉਹਨਾਂ ਨੇ ਮੈਸੇਜ ਚਲਾ ਦਿੱਤਾ ਆ। ਹੁਣ ਅਸੀਂ ਤਾਂ ਸਿਰਫ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਖਬਰ ਕਰ ਰਹੇ ਹਾਂ, ਕਿਉਂਕਿ ਇਹਨਾਂ ਨੂੰ ਪਹਿਲਾਂ ਮੈਂ ਪੁੱਛਿਆ ਵੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ, ਉਹ ਕਹਿੰਦੇ ਵੀ ਸਾਨੂੰ ਨਹੀਂ ਇਤਰਾਜ਼, ਵੀ ਚਲੋ ਅਸੀਂ ਤਾਂ ਬਚ ਗਏ ਹਾਂ, ਵੀ ਹੋਰ ਕੋਈ ਬੰਦਾ ਜਿਹੜਾ ਹੈਗਾ ਵਾ ਇਹਨਾਂ ਸਾਈਬਰ ਕ੍ਰਾਈਮ ਕਰਨ ਵਾਲਿਆਂ ਦੇ ਹੱਥੇ ਨਾ ਚੜ੍ਹ ਜਾਵੇ, ਕਿਉਂਕਿ ਲੋਕ ਘਬਰਾ ਜਾਂਦੇ ਨੇ, ਲੋਕ ਡਰ ਜਾਂਦੇ ਨੇ। ਸੋ ਇਸ ਕਰਕੇ ਉਹਨਾਂ ਦੇ ਵੱਲੋਂ ਕੀਤੀ ਗਈ ਮੰਗ ਨੂੰ ਪੂਰਾ ਵੀ ਕਰ ਦਿੰਦੇ ਨੇ, ਕਿਉਂਕਿ ਉਹ ਡਰਾ ਦਿੰਦੇ ਨੇ ਵੀ ਤੁਹਾਡੀ ਬੇਇੱਜ਼ਤੀ ਕਰ ਦਿਆਂਗੇ। ਤੇ ਸੋ ਦੇਖਦੇ ਹਾਂ ਵੀ ਹੁਣ ਹੋਰ ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ, ਜਿਹੜੇ ਹੋਰ ਵੀ ਬਹੁਤ ਸਾਰੇ ਲੋਕਾਂ ਨਾਲ ਇਦਾਂ ਦਾ ਕੁਝ ਹੁੰਦਾ ਹੋਏਗਾ?
ਬਹੁਤ ਸਾਰੇ ਲੋਕਾਂ ਨਾਲ ਹੁੰਦਾ। ਮੈਂ ਲੋਕਾਂ ਨੂੰ ਇਹੀ ਕਹੂੰਗਾ ਵੀ ਧਿਆਨ ਰੱਖੋ, ਅਗਰ ਕੋਈ ਆਪਣਾ ਬੰਦਾ ਵਾ ਤੁਹਾਡੇ ਨੌਨ 'ਚ ਆ, ਸਿਰਫ ਉਹਦੀ ਵੀਡੀਓ ਕਾਲ ਚੱਕੋ, ਉਹਦੀ ਕਾਲ ਪਿਕ ਕਰੋ ਅਤੇ ਉਸ ਤੋਂ ਇਲਾਵਾ ਕੋਈ ਫੋਨ ਨਾ ਕਿਸੇ ਦਾ ਪਿਕ ਕਰੋ, ਕਿਉਂਕਿ ਤੁਹਾਡੇ ਕੀ ਪਤਾ ਤੁਸੀਂ ਇੱਕ ਨੋਰਮਲ ਗੱਲ ਕਰ ਰਹੇ ਹੋ, ਅੱਗੋਂ ਤੁਹਾਡੀ ਅਗਲਾ ਵੀਡੀਓ ਕਿਹੋ ਜਿਹੀ ਬਣਾ ਰਿਹਾ। ਤੁਸੀਂ ਦੇਖੋਗੇ ਮੇਰੇ ਫੋਨ ਦੇ ਵਿੱਚ ਵੀਡੀਓ ਐਡੀਟਿੰਗ ਕਰਕੇ ਮੈਨੂੰ ਭੇਜੀ ਗਈ ਹੈ। ਉਸ ਤੋਂ ਬਾਅਦ ਮੈਨੂੰ ਕਹਿ ਰਿਹਾ ਵੀ ਮੈਂ ਇੱਦਾਂ ਕਰ ਦੂੰਗਾ, ਮੈਂ ਇੱਦਾਂ ਕਰ ਦੂੰਗਾ, ਵੀ ਮੈਨੂੰ ਪੈਸੇ ਪਾ ਦੇ, ਮੈਂ ਇਹਨੂੰ ਭੇਜ ਦੂੰਗਾ, ਇੱਦਾਂ ਦੀਆਂ ਮੈਨੂੰ ਧਮਕੀਆਂ ਦੇ ਰਿਹਾ।
ਤੁਹਾਡਾ ਕੀ ਨਾਮ ਹੈ?
ਜੀ, ਮੇਰਾ ਨਾਮ ਸਲਮਾਨ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜਕੱਲ ਸਾਈਬਰ ਕ੍ਰਾਈਮ ਹੋ ਰਹੇ ਨੇ?
ਜੀ ਦੇਖੋ, ਇਹ ਤਾਂ ਬਹੁਤ ਗਲਤ ਚੀਜ਼ ਹੈ। ਇਹਦੇ ਨਾਲ ਬੰਦੇ ਦੀ ਫਿਊਚਰ ਵੀ ਖਰਾਬ ਹੋ ਜਾਂਦਾ ਜੀ। ਜਿਵੇਂ ਹੁਣ ਭਾਈ ਦਾ ਅੱਗੇ ਵਿਆਹ ਵੀ ਹੋਣਾ, ਸੌ ਗੱਲਾਂ ਹੁੰਦੀਆਂ, ਲੋਕੀ ਦੇਖਦੇ ਆ ਕਿ ਅਗਲਾ ਕੀ, ਉਹਨਾਂ ਨੂੰ ਇਸੇ ਬਹਾਨੇ ਉਹਨਾਂ ਨੂੰ ਡਰਾਇਆ ਗਿਆ ਵਾ। ਉਹ ਕਹਿੰਦੇ ਪਏ ਆ ਕਿ ਤੁਹਾਡਾ ਹਾਲੇ ਤੁਸੀਂ ਕੁਆਰੇ ਹੋ, ਸਾਰਾ ਕੁਝ ਦੱਸ ਉਹਨਾਂ ਨੂੰ ਬੋਲਿਆ ਉਲਟਾ ਸਿੱਧਾ, ਅਤੇ ਉਹਨਾਂ ਤੋਂ ਪੈਸੇ ਦੀ ਜਿਹੜੀ ਮੰਗ ਕੀਤੀ ਹੈ, ਪਹਿਲੇ ਤਾਂ ਥੋੜ੍ਹੀ ਕੀਤੀ, ਉਸ ਤੋਂ ਬਾਅਦ ਵੱਧ ਕਰਨ ਲੱਗ ਗਏ। ਜਦੋਂ ਇਹ ਥੋੜ੍ਹਾ ਬਹੁਤਾ ਉਹਨਾਂ ਨੂੰ ਫਿਰ ਮੈਂ ਆਪਾਂ ਜਦੋਂ ਸਾਈਬਰ ਕ੍ਰਾਈਮ 'ਚ ਜਾ ਕੇ ਆਇਆ ਸੀ, ਉਹਨਾਂ ਨੂੰ ਕੰਪਲੇਂਟ ਲਿਖਾ ਕੇ ਆਏ ਹਾਂ, ਅਤੇ ਉਹਨਾਂ ਨੇ ਹੀ ਇਹੀ ਕਿਹਾ ਕਿ ਇਹਨਾਂ ਨੂੰ ਜਿੰਨਾ ਇਗਨੋਰ ਹੋ ਸਕਦਾ ਉਨਾ ਕਰੋ, ਅਤੇ ਜਿਹੜੀ ਇਹ ਤੁਸੀਂ ਆਪਣਾ ਹੈ ਕਿਸੇ ਦਾ ਫਾਲਤੂ ਨੰਬਰ ਮੈਸੇਜ 'ਤੇ ਗੱਲ ਨਾ ਕਰਿਆ ਕਰੋ, ਅਤੇ ਕੋਈ ਵੀ ਫੇਸਬੁੱਕ 'ਤੇ ਫੋਟੋ ਵਗੈਰਾ ਵੀ ਤੁਸੀਂ ਅਪਲੋਡ ਨਾ ਕਰਿਆ ਕਰੋ ਜਿਹਦੇ ਨਾਲ ਤੁਹਾਡਾ ਕੋਈ ਮਿਸਯੂਜ਼ ਕਰ ਸਕੇ।
ਅੱਛਾ, ਮੈਨੂੰ ਇਹ ਦੱਸੋ ਵੀ ਇਹ ਨੰਬਰ ਜਿਹੜਾ ਹੈਗਾ ਲੋਕਾਂ ਨੂੰ ਵੀ ਬੋਲ ਕੇ ਵੀ ਦੱਸ ਦਿਓ ਤੇ ਇਹ ਨੰਬਰ ਦਿਖਾ ਵੀ ਦਿਓ, ਕਿਉਂਕਿ ਇਸ ਨੰਬਰ ਤੋਂ ਕਾਲ ਆ ਰਹੀ ਹੈ। ਜੇ ਕੋਈ ਬੰਦੇ ਨੇ ਕੋਈ ਧਿਆਨ ਰੱਖੇ ਵੀ ਬੰਦਾ ਇਸ ਨੰਬਰ ਤੋਂ ਕੋਈ ਕਾਲ ਆਉਂਦੀ ਹੈ ਤਾਂ ਨਾ ਚੱਕਿਆ ਜਾਵੇ।
ਤੁਸੀਂ ਆਹ ਦੇਖ ਸਕਦੇ ਹੋ, ਆਹ ਨੰਬਰ ਹੈ, ਮੈਂ ਇੱਕ ਕਾਗਜ਼ 'ਤੇ ਲਿਖਿਆ ਹੋਇਆ 77280 19443। ਇਸ ਨੰਬਰ ਤੋਂ ਮੈਨੂੰ ਮੈਸੇਜ ਵੀ ਆ ਰਹੇ ਸੀ। ਤੁਸੀਂ ਦੁਬਾਰਾ ਰਿਪੀਟ ਕਰ ਲਓ ਨੰਬਰ, ਅਗਰ ਤੁਹਾਨੂੰ ਇਸ ਨੰਬਰ ਤੋਂ ਕਾਲ ਆਉਂਦੀ ਹੈ, 7728019443। ਇਹ ਨੰਬਰ ਕਿਸੇ ਦੇ ਲੇਡੀਜ਼ ਦੇ ਨਾਮ 'ਤੇ ਸ਼ੋਅ ਹੋ ਰਿਹਾ ਟਰੂ ਕਾਲਰ 'ਤੇ, ਪਰ ਗੱਲ ਅੱਗੋਂ ਬੰਦਾ ਕਰ ਰਿਹਾ। ਹੁਣ ਇਹ ਨਹੀਂ ਪਤਾ ਕਿਸ ਦੇ ਪ੍ਰੂਫ 'ਤੇ ਆ ਨੰਬਰ, ਕਿਹੜੀ ਜਗ੍ਹਾ ਦਾ ਨੰਬਰ ਹੈ।
ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਵੀ SHO ਜਿਹੜੇ ਬਿਟਨ ਕੁਮਾਰ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਮਾਮਲਿਆਂ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਹੈਲੋ।
ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਪ੍ਰਦੀਪ ਭੰਡਾਰੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਭਾਈ ਸਾਹਿਬ।
ਸਰ, ਇਹ ਕਾਲ ਜਿਹੜੀ ਕੀਤੀ ਗਈ ਹੈ, ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੀਤੀ ਗਈ ਹੈ, ਕਿਉਂਕਿ ਸਾਈਬਰ ਕ੍ਰਾਈਮ ਬਹੁਤ ਵੱਧ ਗਏ ਨੇ ਤੇ ਅੱਜ ਕੱਲ ਵੀਡੀਓ ਕਾਲ ਰਾਹੀਂ ਲੋਕਾਂ ਨੂੰ ਡਰਾਇਆ ਜਾਂਦਾ ਆ ਵੀ ਇਹ ਜਿਹੜੀਆਂ ਨਿਊਡ ਫੋਟੋਆਂ ਭੇਜ ਕੇ।
ਮੈਂ ਨਾ ਭਾਈ ਸਾਹਿਬ, ਮੈਂ ਕਿਤੇ ਬਿਜੀ ਹੈਗਾ ਆ, ਵੀਆਈਪੀ ਡਿਊਟੀ ਦੇ ਉੱਤੇ, ਬਾਅਦ ਚ ਗੱਲ ਕਰਦੇ ਪਲੀਜ਼।
ਸਰ, ਇਹਦੇ ਲਾਈਵ ਚੱਲਦਾ ਪਿਆ ਸਰ ਤੁਹਾਡਾ। ਤੇ ਹੁਣ ਕੀ ਇਹਦੇ ਵਿੱਚ ਕੀਤਾ ਜਾਊਗਾ? ਸਾਈਬਰ ਕ੍ਰਾਈਮ ਲੋਕਾਂ ਦੀ ਸੇਵਾ ਵਾਸਤੇ ਹੁੰਦੀ ਹੈ ਤੇ SHO ਬਿਟਨ ਕੁਮਾਰ ਜਿਹੜੇ ਹੈਗੇ ਨੇ, ਉਹ ਵੀਆਈਪੀ ਡਿਊਟੀ ਦਾ ਬਹਾਨਾ ਲਗਾ ਕੇ ਇਹਨਾਂ ਨੇ ਫੋਨ ਕੱਟ ਦਿੱਤਾ। ਤੇ ਹੁਣ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਅਗਲੀ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.